ਮੈਂ ਜੀ ਅਠਾਈ ਕਿਲੋ weight loss ਕੀਤਾ। ਮੈਂ ਨਿਊਟ੍ਰੀਸ਼ਨ ਲੈ ਕੇ ਜੀ ਉਹਦੇ ਨਾਲ weight loss ਕੀਤਾ। ਬਲਕਿ ਸੱਤ ਕਿਲੋ ਮਹੀਨੇ ਦਾ weight loss ਕੀਤਾ।
ਔਰ ਮੈਂ ਤਿੰਨ ਮਹੀਨਿਆਂ ਵਿੱਚ ਆਪਣਾ ਅਠਾਰਾਂ ਕਿਲੋ, ਟੋਟਲ ਮੈਂ ਆਪਣਾ ਤੇਈ ਕਿਲੋ weight lose ਕੀਤਾ।
ਕਿੰਨਾ?
ਚਾਲੀ ਸਾਲ ਦੀ ਮੇਰੀ ਏਜ ਆ, ਬਾਈ ਸਾਲ ਦਾ ਮੇਰਾ ਬੇਟਾ ਹੈ ਜੀ।
ਲੇਕਿਨ ਸੈਂਟਰ ਦੇ ਵਿੱਚ ਆਇਆ, ਮੈਂ ਆਪਣਾ ਪੱਚੀ ਕਿਲੋ weight loss ਕੀਤਾ, ਚੌਦਾਂ ਇੰਚ ਪੇਟ ਘਟਿਆ।
ਸਭ ਤੋਂ ਪਹਿਲਾਂ ਤਾਂ ਸੁੰਦਰਤਾ ਆਉਂਦੀ ਹੈ, ਸੋਹਣੇ ਬਣ ਜਾਂਦੇ ਆ।
ਸੈਂਟਰ 'ਚ ਆ ਕੇ ਮੈਂ ਵੀ ਸਤਾਰਾਂ ਕਿਲੋ weight ਆਪਦਾ ਲੋਸ ਕੀਤਾ ਜੀ।
ਅਸੀਂ ਅੱਜ Khabar Punjab Di ਚੈਨਲ ਅੱਜ ਤੁਹਾਨੂੰ ਲੈ ਕੇ ਆਏ ਗਿੱਦੜਬਾਹਾ ਤੇ ਇੱਥੇ ਇੱਕ ਸੈਂਟਰ ਆ, ਅਸੀਂ ਉਹ ਆਪਣਾ ਸੈਂਟਰ ਦੀ ਤੁਹਾਨੂੰ ਇਹ ਆਪਾਂ ਸਾਰੀਆਂ ਤਸਵੀਰਾਂ ਦਿਖਾਵਾਂਗੇ ਜਿੱਥੇ ਫੋਟੋਆਂ ਲਗਾਈਆਂ ਹੋਈਆਂ ਹੈ। ਕਿੰਨਾ ਕੁ ਝੂਠ ਹੈ, ਕਿਉਂਕਿ ਇਹ ਮੈਨੂੰ ਅਕਸਰ ਹੀ ਲੱਗਦਾ ਹੈ ਕਿ ਇਹ ਲੋਕ ਫੋਟੋਆਂ ਲਗਾ ਕੇ ਲੋਕਾਂ ਨੂੰ ਅਕਸਰ ਹੀ ਮੂਰਖ ਬਣਾਉਂਦੇ ਨੇ। ਇੱਕ ਸੱਤਰ ਸਾਲ ਦਾ ਬੰਦਾ ਲੱਗਦਾ ਹੈ ਜਿਹੜਾ ਇੱਕ ਹੁਣ ਇਸ ਟਾਈਮ ਇਹ ਆਪਣਾ ਪੰਜਾਹ ਦੇ ਆਸ-ਪਾਸ ਇਹ ਵੀ ਆਪਣਾ ਲੱਗ ਰਿਹਾ ਹੈ। ਤੇ ਅਸੀਂ ਇੱਧਰ ਹੋਰ ਵੀ ਤੁਹਾਨੂੰ ਇਹ ਆਪਣਾ ਸਾਰੀਆਂ ਇਹ ਵੀ ਆਪਣਾ ਫੋਟੋ ਦਿਖਾਵਾਂਗੇ, ਜਿਸ ਤਰ੍ਹਾਂ ਇੱਕ ਤੇਤੀ ਕਿਲੋ ਜਿਹੜਾ weight ਹੈ, ਇਹ ਛੇ ਮਹੀਨੇ 'ਚ ਇਹ ਵੀ ਆਪਣੇ ਇਸ ਵਿਅਕਤੀ ਵੱਲੋਂ ਵੀ ਆਪਣਾ ਲਾਸ ਕੀਤਾ ਗਿਆ। ਨਾਲ ਦੀ ਨਾਲ ਇੱਧਰ ਹੋਰ ਦੇਖੀਏ ਤਾਂ ਚਾਰ ਮਹੀਨੇ 'ਚ ਇਸ ਵਿਅਕਤੀ ਵੱਲੋਂ ਪੱਚੀ ਕਿਲੋ ਜਿਹੜਾ ਆਪਣਾ weight ਹੈ ਇੱਥੇ ਆਪਣਾ ਲੂਜ਼ ਕੀਤਾ ਗਿਆ। ਜੇ ਆਪਾਂ ਗੱਲ ਕਰੀਏ ਤਾਂ ਇੱਥੇ ਸਾਡੇ ਨਾਲ ਕੁਝ ਸਾਥੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸਨਰ ਤੋਂ ਬਿਲੋਂਗ ਕਰਦਾ ਹਾਂ। ਮੈਂ ਇਸ ਕਮਿਊਨਿਟੀ ਸਿਸਟਮ ਦੇ ਚ ਆ ਕੇ ਆਪਣਾ ਅਠਾਈ ਕੇਜੀ weight loss ਕੀਤਾ।
ਬਲਵਿੰਦਰ ਜੀ, ਜੇ ਆਪਾਂ ਗੱਲ ਕਰੀਏ, ਲੋਕ ਵੀਡੀਓ ਦੇਖ ਰਹੇ ਆ, ਲੋਕ ਸਾਨੂੰ ਬਾਅਦ ਦੇ ਵਿੱਚ ਗਾਲਾਂ ਵੀ ਕੱਢਣਗੇ ਵੀ ਯਾਰ ਇਹ ਆਪਣਾ ਝੂਠ ਬੋਲ ਰਿਹਾ। ਕੀ ਲਸ- ਕੀ ਲਾ ਸੱਚ ਹੈ ਇਹ ਵਾਕਈ?
ਸੱਚੀ, ਬਿਲਕੁਲ ਸੱਚ ਹੈ ਜੀ।
ਕਿੰਨਾ ਸੱਚ ਹੈ ਜੀ? ਆਪਾਂ ਗੱਲ ਕਿੰਨੇ ਚਿਰ ਚ weight loss ਕੀਤਾ?
ਇਹ ਚਾਰ ਮਹੀਨੇ ਚ ਕੀਤਾ ਅਠਾਈ ਕਿਲੋ ਜੀ।
ਚਾਰ ਮਹੀਨੇ ਚ ਅਠਾਈ ਕਿਲੋ ਕਿਸ ਤਰ੍ਹਾਂ ਲੂਜ਼ ਹੋ ਗਿਆ? ਜੇ ਆਪਾਂ ਗੱਲ ਕਰੀਏ, ਇਹੋ ਜਿਹਾ ਇਹੋ ਜਿਹਾ ਕਿਹੜਾ ਸਾਡੇ ਕੋਲ ਹੈਗਾ ਜਿਹੜੀ ਵੀ ਆਪਣਾ ਜਾਦੂਈ ਸਰੀਰ ਇੰਨਾ ਹੋ ਗਿਆ ਇਹ?
ਇਹ ਡਾਈਟ ਡਾਈਟ ਪਲਾਨ ਨਾਲ ਕੀਤਾ ਜੀ ਤੇ ਨਿਊਟ੍ਰੀਸ਼ਨ ਨਾਲ ਕੀਤਾ।
ਕਿੰਨਾ ਚਿਰ ਫਿਰ ਇਹ ਤੁਸੀਂ ਆਪਣੀ ਨਿਊਟ੍ਰੀਸ਼ਨ ਲਿਆ ਇਹ?
ਚਾਰ ਮਹੀਨੇ ਜੀ, ਚਾਰ ਮਹੀਨੇ।
ਚਾਰ ਮਹੀਨੇ ਚ। ਤੇ ਹੁਣ ਫਿਰ ਕੋਈ ਸਮੱਸਿਆ ਦੀ ਗੱਲ ਕਰੀਏ, ਸਮੱਸਿਆ ਵੀ ਹੈ ਕੋਈ ਹੁਣ ਇੰਨਾ ਜਿਹੜਾ weight lose ਕੀਤਾ ਤੁਸੀਂ?
ਹੁਣ ਕੋਈ ਸਮੱਸਿਆ ਨਹੀਂ, ਸਾਰੀਆਂ ਸੋਲਵ ਹੋ ਗਈਆਂ ਜੀ। ਜਿਹੜੀਆਂ ਹੈਲਥ ਸੀ ਸਾਰੇ ਸਹੀ ਹੋ ਗਏ।
ਕਾਰਨ ਕੀ ਸੀ ਫਿਰ ਤੁਹਾਨੂੰ ਇੰਨਾ ਜਿਹੜਾ ਇਹ ਆਪਣਾ weight lose ਕਰਨਾ ਪਿਆ? ਕਿਉਂ ਕੀਤਾ ਇਹ weight ਇਸ ਤੋਂ ਪਹਿਲਾਂ?
ਹੈਲਥ ਦੀਆਂ ਪ੍ਰੋਬਲਮਾਂ ਸੀਗੀਆਂ, ਮੈਂ ਦਿਲ ਫੁੱਲਿਆ ਹੋਇਆ ਸੀ, ਸਾਈਜ਼ ਵਧਿਆ ਹੋਇਆ ਸੀਗਾ, ਸਾਹ ਚੜਦਾ ਸੀ, ਚੱਲਣ 'ਚ ਦਿੱਕਤ ਸੀ, ਗੈਸ, ਤੇਜ਼ਾਬ, ਬਾਥਰੂਮ ਦਾ ਬਾਰ-ਬਾਰ ਜਾਣਾ, ਸਾਰੀਆਂ ਸੋਲਵ ਹੋਈਆਂ ਪੂਰੀ। ਹਾਂ, ਫਿੱਟ ਹੋ ਗਿਆ ਸਰ।
ਹੁਣ ਫਿਰ ਕੋਈ ਸਮੱਸਿਆ?
ਹੁਣ ਕੋਈ ਸਮੱਸਿਆ ਨਹੀਂ।
ਸਾਡੇ ਨਾਲ ਕੁਝ ਔਰਤਾਂ ਵੀ ਇਸ ਇੱਥੇ ਹਨ ਇਸ ਦੇ ਵਿੱਚ ਸ਼ਾਮਲ। ਹਾਂਜੀ ਮੈਮ, ਕੀ ਨਾਂ ਤੁਹਾਡਾ?
ਸਰ ਵੀਰਪਾਲ ਜੀ।
ਕਿਰਪਾਲ ਜੀ, ਇੱਥੇ ਆਏ ਹੋ ਸੈਂਟਰ ਦੇ ਵਿੱਚ, ਕੀ ਕਾਰਨ ਹੈ ਇੱਥੇ ਤੁਸੀਂ ਆਉਣ ਦਾ, ਕੀ ਕਾਰਨ ਕੀ ਰਿਹਾ?
ਹਾਂਜੀ। ਅਹ ਸਰ ਮੈਨੂੰ ਬਹੁਤ ਜ਼ਿਆਦਾ ਮੋਟਾਪਾ ਸੀਗਾ ਔਰ ਮੈਨੂੰ ਹੈਲਥ ਇਸ਼ੂ ਸੀ। ਮੈਂ ਮੋਟਾਪੇ ਨੂੰ ਇੰਨਾ ਮੰਨਦੀ ਨਹੀਂ ਸੀਗੀ, ਪਰ ਮੈਂ ਹਾਰਟ ਦੀ ਦਿੱਕਤ ਸੀਗੀ ਮੈਨੂੰ ਔਰ ਕਿਡਨੀ ਪ੍ਰੋਬਲਮ ਸੀਗੀ, ਪੀਸੀਓਡੀ ਦੀ ਪ੍ਰੋਬਲਮ ਸੀ, ਚੱਲਣ ਫਿਰਨ ਦੇ ਵਿੱਚ ਮੈਨੂੰ ਦਿੱਕਤ ਆਉਂਦੀ ਸੀ, ਪੈਰਾਂ ਤੇ ਬਹੁਤ ਜ਼ਿਆਦਾ ਸਵੈਲਿੰਗ ਸੀਗੀ। ਡਾਕਟਰ ਕਹਿੰਦੇ ਸੀ ਜੀ weight ਘਟਾਓ।
ਤਾਂ weight ਘਟਾਉਣਾ ਸੀਗਾ ਤੇ ਪਰ ਇਹ ਨਹੀਂ ਪਤਾ ਸੀ weight ਘਟੂਗਾ ਕਿਵੇਂ। ਤਾਂ ਜਿੱਦਾਂ ਹੀ ਸਰ ਬਾਰੇ ਪਤਾ ਲੱਗਿਆ ਤਾਂ ਇੱਥੇ ਸਿਸਟਮ ਚ ਆਏ, ਦੇਖਿਆ, ਸਾਨੂੰ ਵੀ ਨਹੀਂ ਬਲੀਵ ਹੋਇਆ ਸੀ ਵੀ ਸਾਰਾ ਇਹ ਵੀ ਉਹੀ ਸਾਰਾ ਜਿਨ੍ਹਾਂ ਦੀ ਪਿਕ ਲੱਗੀ ਆ। ਪਰ ਜਦੋਂ ਪੁੱਛਿਆ, ਪਿੰਡ ਚੋਂ ਪਤਾ ਲੱਗਿਆ ਸਾਨੂੰ ਵਾਕਈ ਸਹੀ ਨੇ ਉਹ, ਤਾਂ ਫਿਰ ਅਸੀਂ ਵੀ ਸਰ ਨਿਊਟ੍ਰੀਸ਼ਨ ਲਿਆ ਔਰ ਮੈਂ ਤਿੰਨ ਮਹੀਨਿਆਂ ਵਿੱਚ ਆਪਣਾ ਅਠਾਰਾਂ ਕਿਲੋ, ਟੋਟਲ ਮੈਂ ਆਪਣਾ ਤੇਈ ਕਿਲੋ weight lose ਕੀਤਾ।
ਕਿੰਨਾ weight ਸੀ ਤੁਹਾਡਾ ਦੀ ਗੱਲ ਕਰੀਏ?
ਸਰ, ਮੇਰਾ ਬਿਆਸੀ ਕਿਲੋ weight ਸੀਗਾ ਜੀ।
ਤੇ ਹੁਣ ਫਿਰ ਕਿਸ ਤਰ੍ਹਾਂ ਲੱਗ ਰਿਹਾ ਜੀ ਆਪਾਂ ਇੰਨਾ weight ਘਟਾ ਕੇ?
ਤੇ ਹੁਣ ਸਰ ਮੈਂ ਜਿਹੜੀਆਂ ਮੇਰੀਆਂ ਪ੍ਰੋਬਲਮਾਂ ਸੀ ਉਹ ਤਾਂ ਰਿਮੂਵ ਹੋ ਗਈਆਂ, ਕਿਉਂਕਿ ਡਾਕਟਰ ਫ੍ਰੀ ਲਾਈਫ ਹੋ ਗਈ, ਕੋਈ ਵੀ ਮੈਡੀਸਨ ਨਹੀਂ ਚੱਲ ਰਹੀ। ਚਾਲੀ ਸਾਲ ਦੀ ਮੇਰੀ ਏਜ ਆ, ਬਾਈ ਸਾਲ ਦਾ ਮੇਰਾ ਬੇਟਾ ਹੈ ਜੀ। ਤਾਂ ਬਹੁਤ ਵਧੀਆ ਜਿਹੜੀ ਆਪਦੀ ਲਾਈਫ ਹੋ ਚੁੱਕੀ ਆ, ਅੱਜ ਅਮੇਜ਼ਿੰਗ ਲਾਈਫ ਇੰਜੋਏ।
ਚਾਲੀ ਸਾਲ ਦੀ ਏਜ ਤੁਹਾਡੀ ਵੀ ਵੀ ਆਪਣਾ ਵੀ ਹੈ ਨਹੀਂ ਕਿ ਲੱਗ ਨਹੀਂ ਰਹੀ ਹੈ।
ਹਾਂਜੀ। ਨਹੀਂ ਸਰ, ਚਾਲੀ ਸਾਲ ਦੀ ਏਜ ਹੈ ਜੀ, ਆਧਾਰ ਕਾਰਡ ਦੇਖ ਸਕਦੇ ਹੋ ਸਰ।
ਬਿਲਕੁਲ ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਇੱਥੇ ਸੈਂਟਰ ਚ ਆਏ ਹੋ, ਕੀ ਕਾਰਨ ਹੈ ਕਿ ਸੈਂਟਰ 'ਚ ਇਹ ਅਮ, ਜਿਹੜੇ ਹੈਗੇ ਨਾਲ ਇਹ ਕੌਣ ਨੇ ਮੈਡਮ?
ਇਹ ਮੈਡਮ ਮੇਰੇ ਵਾਈਫ ਨੇ ਵੀਰਪਾਲ, ਔਰ ਮੇਰਾ ਨਾਮ ਰਾਜਕੁਮਾਰ ਹੈ ਸਰ।
ਦੋਨੇ ਪਤੀ ਪਤਨੀ ਇਸ ਇੱਥੇ ਆਏ ਸੈਂਟਰ 'ਚ, ਕੀ ਕਾਰਨ ਹੈ ਇਹ?
ਸਰ, ਮੇਰਾ ਵਜ਼ਨ ਜ਼ਿਆਦਾ ਸੀਗਾ, ਬਾਡੀ ਸ਼ੇਪ 'ਚ ਨਹੀਂ ਸੀਗੀ, ਬਿਮਾਰੀ ਮੈਨੂੰ ਕੋਈ ਹੈ ਨਹੀਂ ਸੀਗੀ, ਲੇਕਿਨ ਸਾਹ ਚੜਦਾ ਸੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਮੋਟਾਪੇ ਨਾਲ ਹੈ। ਲੇਕਿਨ ਸੈਂਟਰ ਦੇ ਵਿੱਚ ਆਇਆ, ਮੈਂ ਆਪਣਾ ਪੱਚੀ ਕਿਲੋ weight loss ਕੀਤਾ, ਚੌਦਾਂ ਇੰਚ ਪੇਟ ਘਟਿਆ, ਤਾਂ ਮੈਨੂੰ ਪਤਾ ਲੱਗਿਆ ਵੀ ਜ਼ਿੰਦਗੀ ਤਾਂ ਹੁਣ ਹੈ। ਮੈਨੂੰ ਇੱਕ ਨਵਾਂ ਜਨਮ ਮਿਲਿਆ। ਪੂਰੀ ਮੰਡੀ ਦੇ ਵਿੱਚ ਜਿਹੜਾ ਵੀ ਕਰਿਆਨੇ ਵਾਲਾ, ਹਰ ਇੱਕ ਮੈਨੂੰ ਜਾਣਦਾ ਹੈਗਾ ਵੀ ਯਾਰ ਇਹਨੇ ਵਾਕਈ ਪੂਰੀ ਦੁਨੀਆ ਬਦਲ ਗਈ ਇਹਦੀ। ਮੈਨੂੰ ਇੱਕ ਪੁਨਰ ਜਨਮ ਮਿਲਿਆਗਾ।
ਪੱਚੀ ਕਿਲੋ weight ਤੁਹਾਡੇ ਵੱਲੋਂ ਲਿਖਿਆ ਗਿਆ ਵੀ ਹੋਇਆ ਲੂਸ ਹੋਇਆ। ਤੁਹਾਡੀ ਜਿਹੜੀ ਹੈਗੀ ਹੈ ਆਪਣਾ ਵਾਈਫ, ਇਹਨਾਂ ਦਾ ਵੀ ਕਹਿੰਦੇ ਅਠਾਰਾਂ ਕਿਲੋ weight ਘਟ ਰਹੀ ਹੈ। ਕੀ ਲੱਗਦਾ ਹੈ ਫਿਰ ਹੁਣ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਹ weight- ਆਪਣੇ weight ਘਟਾਉਣ ਦੇ
ਸਰ ਜੀ, ਸਾਡਾ weight ਘਟ ਕੇ ਸਾਡੀ ਜ਼ਿੰਦਗੀ ਬਦਲ ਗਈ ਹੈ, ਤਾਂ ਲੋਕਾਂ ਨੂੰ ਵੀ ਆਪਣੀ ਜ਼ਿੰਦਗੀ ਬਦਲਣੀ ਚਾਹੀਦੀ ਹੈ। ਜਿਨ੍ਹਾਂ ਦਾ weight ਜ਼ਿਆਦਾ ਹੈਗਾ, ਗੋਡੇ ਗਿੱਟਿਆਂ ਦੀ ਨੌਬਤ ਆ ਸਕਦੀ ਹੈ, ਉਹਨਾਂ ਦੀ ਲਾਈਫ ਘਟਦੀ ਆ। ਅਗਰ ਜੇ ਕਿਸੇ ਦਾ ਪੇਟ ਜ਼ਿਆਦਾ ਤਾਂ ਲੀਵਰ ਕਿਡਨੀ ਦੀ ਨੌਬਤ ਆ ਸਕਦੀ ਹੈ, ਤਾਂ weight ਉਹਨਾਂ ਨੂੰ ਘਟਾਉਣਾ ਚਾਹੀਦਾ ਸਰ।
ਫਾਇਦੇ ਕੀ ਨੇ ਮੈਡਮ ਜੀ ਤੇ ਜੇ ਆਪਾਂ ਆਖੀਏ weight ਘਟ ਕਰਨੀ?
ਹਾਂ ਸਰ, ਜੇ ਫਾਇਦਾ ਤੁਸੀਂ ਪੁੱਛੋ, ਸਭ ਤੋਂ ਪਹਿਲਾਂ ਤਾਂ ਸੁੰਦਰਤਾ ਆਉਂਦੀ ਹੈ, ਸੋਹਣੇ ਬਣ ਜਾਂਦੇ ਆ। ਦੂਸਰਾ ਕੀ ਆ, ਜਿਹੜੀਆਂ ਆਪਾਂ ਨੂੰ ਬਾਡੀ ਦੇ ਵਿੱਚ ਐਕਟਿਵ ਹੋ ਜਾਂਦੇ ਆ, ਕੰਮ ਕਰਨ ਦੇ ਵਿੱਚ ਦਿੱਕਤ ਨਹੀਂ ਆਉਂਦੀ, ਕੋਈ ਵੀ ਚੱਲਣ ਫਿਰਨ ਦੇ ਵਿੱਚ ਦਿੱਕਤ ਨਹੀਂ ਆਉਂਦੀ, ਕਿਤੇ ਵੀ ਕੋਈ ਭੰਗੜਾ ਪਾਉਣਾ, ਨੱਚਣਾ, ਉਹਦੇ ਵਿੱਚ ਦਿੱਕਤ ਨਹੀਂ ਆਉਂਦੀ। ਖਾਣਾ ਚੇਂਜ ਕੀਤਾ ਸਰ, ਖਾਣਾ ਚੇਂਜ ਕਰਕੇ ਆਪਣੀ ਬਾਡੀ ਨੂੰ ਫਿੱਟ ਕੀਤਾ।
ਅਸਲੀ ਗੱਲ ਤਾਂ ਤੁਸੀਂ ਸਾਨੂੰ ਵੀ ਆਪਣੀ ਨਹੀਂ ਦੱਸੀ, ਡਾਕਟਰ ਕੋਲ ਜਾਣਾ ਨਹੀਂ ਬੰਦ ਹੋਇਆ ਕਿਤੇ ਨਾ ਕਿਤੇ?
ਸਰ, ਉਹ ਤਾਂ ਹੋਇਆ ਹੀ ਹੈ, ਪੈਸਿਆਂ ਦੀ ਬਚਤ ਹੋ ਗਈ ਸਰ, ਉਹੀ ਬਾਡੀ 'ਚ ਨਿਊਟ੍ਰੀਸ਼ਨ ਪਾ ਰਹੇ ਹਾਂ, ਕਿਉਂਕਿ ਪਤਾ ਹੀ ਨਹੀਂ ਸੀ ਸਰ ਖਾਣੇ ਪੀਣੇ ਬਾਰੇ, ਜੋ ਚੀਜ਼ ਆਈ ਉਹ ਖਾ ਲੈਂਦੇ ਸੀਗੇ। ਹੁਣ ਸਿੱਖ ਕੇ ਪਤਾ ਲੱਗ ਗਿਆ ਵੀ ਬਾਡੀ ਨੂੰ ਚਾਹੀਦਾ ਕੀ ਹੈ, ਬਾਡੀ 'ਚ ਦੇਣਾ ਕੀ ਹੈ।
ਨਿਊਟ੍ਰੀਸ਼ਨ ਤੁਸੀਂ ਲਿਆ, ਹੁਣ ਤੁਸੀਂ ਉਹ ਵੀ ਆਪਾਂ ਹੁਣ ਵੀ ਲੈ ਰਹੇ ਹੋ ਕਿ ਬੰਦ ਕਰਤਾ?
ਸਰ, ਲੈ ਰਹੇ ਹਾਂ, ਕਿਉਂ ਆਪਾਂ ਜਦੋਂ ਰੋਟੀ ਸਾਰੀ ਉਮਰ ਖਾ ਸਕਦੇ ਹਾਂ, ਕਿ ਨਿਊਟ੍ਰੀਸ਼ਨ ਨਹੀਂ ਆਪਣੀ ਬਾਡੀ ਦੀ ਨੀਡ ਹੈਗੀ? ਸਰ, ਅਸੀਂ ਤਾਂ ਜਿੰਨੀ ਦੇਰ ਜੀਵਾਂਗੇ ਅਸੀਂ ਤਾਂ ਨਿਊਟ੍ਰੀਸ਼ਨ ਲਵਾਂਗੇ ਜੀ।
ਹਾਂਜੀ ਬੇਟਾ ਜੀ, ਕਿਵੇਂ ਆਏ ਹੋ ਤੁਸੀਂ ਇੱਥੇ?
ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਸਰ ਇਸ ਵਿੱਚ ਵੀ ਆਪਣਾ ਨਿਊਟ੍ਰੀਸ਼ਨ ਬਾਰੇ ਸੁਣਿਆ, ਮੇਰੇ ਕੁਝ ਹੈਲਥ ਇਸ਼ੂ ਸੀਗੇ, ਉਹਨਾਂ ਨੂੰ ਕੀਤਾ, ਨੀਂਦ ਦਾ ਅਨਬੈਲੈਂਸ ਹੋ ਗਿਆ ਸੀ, ਐਨੀ ਛੋਟੀ ਏਜ ਦੇ ਵਿੱਚ ਬੀਪੀ ਡਾਊਨ ਰਹਿਣਾ, ਬੈਕ ਪੇਨ ਹੋਣਾ। ਫਿਰ ਐਸ ਆਪ ਦਾ ਰਿਜ਼ਲਟ ਲਿੱਤਾ, ਫਿਰ ਐਸ ਨਿਊਟ੍ਰੀਸ਼ਨ ਕਰਕੇ ਮੰਮੀ ਦਾ ਰਿਜ਼ਲਟ ਲਿੱਤਾ। ਮੰਮਾ ਨੇ ਐਸ ਵੀ ਵੀਹ ਪੱਚੀ ਦਿਨ ਦੇ ਵਿੱਚ ਵਿੱਚ ਆਪਣਾ ਚਾਰ ਤੋਂ ਪੰਜ ਕਿਲੋ weight loss ਕੀਤਾ ਇਸ ਨਿਊਟ੍ਰੀਸ਼ਨ ਨੂੰ ਲੈ ਕੇ।
ਬਿਲਕੁਲ ਜੀ, ਇਹ ਜਿਹੜਾ ਹੈਗਾ ਨਿਊਟ੍ਰੀਸ਼ਨ ਹੈ, ਇਹ ਛੋਟੇ ਬੱਚਿਆਂ ਦੇ ਲਈ ਵੀ ਇਹਦੀ ਵੀ ਆਪਣਾ ਲੋੜ ਹੈਗੀ ਹੈ। ਸਾਡੇ ਨਾਲ ਇੱਕ ਹੋਰ ਸਾਥੀ ਨੇ। ਹਾਂਜੀ ਵੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਤੁਸੀਂ ਸੈਂਟਰ 'ਚ ਆਏ ਹੋ, ਸੈਂਟਰ 'ਚ ਫੋਟੋ ਲੱਗੀ ਹੈ ਵੱਡੀ ਵੱਡੀ, ਇਹੀ ਦੇਖ ਕੇ ਆਏ ਹੋ ਜਾਂ ਕੋਈ ਹੋਰ ਕਾਰਨ ਹੈ?
ਇਹੀ ਦੇਖ ਕੇ ਆਏ ਸੀਗੇ ਜੀ, ਐਡ ਦੇਖੀ ਸੀ, ਦੇਖਿਆ ਇਹ
ਨਹੀਂ, ਐਡ ਤਾਂ ਇਹਨਾਂ ਦੀ ਬਹੁਤ ਚੱਲਦੀ ਹੈ, ਐਡ ਦੇ ਵਿੱਚ ਕੋਈ ਸੱਚਾਈ ਵੀ ਹੈ ਕਿ ਨਹੀਂ ਹੈ ਤੁਸੀਂ?
ਬਿਲਕੁਲ ਸੱਚਾਈ ਹੈ ਜੀ, ਇੱਥੇ ਮੌਕੇ ਤੇ ਆ ਕੇ ਦੇਖਿਆ, ਬਹੁਤ ਵਧੀਆ ਸੱਚਾਈ ਹੈਗੀ ਹੈ। ਮੈਂ ਵੀ ਨਿਊਟ੍ਰੀਸ਼ਨ ਬਾਰੇ ਇਹਨਾਂ ਬਾਰੇ ਸੁਣਿਆ ਸੀ, ਸੈਂਟਰ 'ਚ ਆ ਕੇ ਮੈਂ ਵੀ ਸਤਾਰਾਂ ਕਿਲੋ weight ਆਪਦਾ ਲੋਸ ਕੀਤਾ ਜੀ। ਅਮ ਸਰਕਾਰੀ ਜੋਬ ਕਰਦੇ ਸੀਗੇ, ਖਾਣ ਪੀਣ ਦਾ ਪਤਾ ਨਹੀਂ ਸੀ, ਬੈਠੇ ਰਹਿਣਾ, ਮੋਟਾਪਾ ਆ ਗਿਆ। ਹਾਂਜੀ, ਯੂਰਿਕ ਐਸਿਡ ਦੀ ਪ੍ਰੋਬਲਮ ਸੀ, ਪਿਸ਼ਾਬ ਅ, ਰੁਕ ਰੁਕ ਕੇ ਆਂਦਾ ਸੀਗਾ। ਇੱਥੇ ਆਏ, ਨਿਊਟ੍ਰੀਸ਼ਨ ਲਿਆ, ਸ- ਸਾਰਾ ਸਿਸਟਮ ਫੋਲੋ ਕੀਤਾ ਤੇ ਵਧੀਆ ਰਿਜ਼ਲਟ ਮਿਲੇ ਸਰ।
ਕਿੰਨੇ ਚਿਰ ਚ ਤੁਸੀਂ ਆਪਾਂ ਸਤਾਰਾਂ ਕਿਲੋ weight ਕੀਤਾ?
ਸਰ, ਚਾਰ ਤੋਂ ਪੰਜ ਮਹੀਨੇ ਦੇ ਵਿੱਚ ਵਿੱਚ ਮੈਂ।
ਤੇ ਤੁਹਾਡੀ ਜਿਹੜੀ ਉਮਰ ਕਿੰਨੀ ਹੈ ਜੀ, ਗੱਲ ਕਰੀਏ ਤਾਂ?
ਇਕਸਠ ਹੈ ਸਰ, ਇਕਾਹਠ ਸਾਲ ਦੀ age।
ਝੂਠ ਤਾਂ ਨਹੀਂ ਬੋਲਦੇ, ਲੱਗ ਨਹੀਂ ਰਿਹਾ।
ਜੀ ਸਰ, ਚਾਲੀ ਪੰਤਾਲੀ ਦਾ ਮੈਂ ਫੀਲ ਕਰਦਾ ਸਰ। ਮੈਂ ਡਾਕਟਰ ਫ੍ਰੀ ਲਾਈਫ ਹੈ ਸਰ। ਜਦੋਂ ਦਫ਼ਤਰ ਜਾਂਦੇ ਸੀ ਪਹਿਲਾਂ ਡਾਕਟਰ ਦੇ ਹੋ ਕੇ ਜਾਂਦੇ ਸੀਗੇ ਜੀ, ਤੇ ਹੁਣ ਕੋਈ ਮਤਲਬ ਹੀ ਨਹੀਂ ਜੀ, ਡਾਕਟਰ ਫ੍ਰੀ ਲਾਈਫ ਹੈ ਸਰ।
ਹੁਣ ਫਿਰ ਜੇ ਆਪਾਂ ਆਖੀਏ ਵੀ ਇਹਦੇ ਨਾਲ ਜਿਹੜਾ ਹੈਗਾ ਡਾਕਟਰਾਂ ਨੂੰ ਤਾਂ ਕੋਈ ਨੁਕਸਾਨ ਹੋਇਆ ਕਿ ਨਹੀਂ ਹੋਇਆ, ਕੀ ਕਹਿੰਦੇ ਡਾਕਟਰ ਫਿਰ, ਕੀ ਕਹਿੰਦੇ ਨੇ?
ਡਾਕਟਰ ਤਾਂ ਨੁਕਸਾਨ ਹੀ ਮੰਨਣਗੇ ਸਰ, ਆਪਦੀ ਬੋਡੀ ਫਿਟ ਹੋਈ ਹੈ ਜੀ, ਤੇ ਹਰੇਕ ਨੂੰ ਕਹਿੰਦੇ ਵੀ ਬੋਡੀ ਫਿਟ ਰੱਖੋ ਜੀ, ਨਿਊਟ੍ਰੀਸ਼ਨ ਦੀ ਜ਼ਰੂਰਤ ਹੈ, ਹਰੇਕ ਨੂੰ ਲੈਣਾ ਚਾਹੀਦਾ ਜੀ, ਲੰਮੀ ਏਜ ਜੀਣਾ ਤਾਂ ਸਰ।
ਇੱਕ ਵਾਰੀ ਅਸੀਂ ਉਸ ਆਪਣਾ ਜਿਹੜੇ ਸੱਤਰ ਸਾਲ ਦੇ ਬਜ਼ੁਰਗ ਨੇ, ਅਸੀਂ ਉਹਨਾਂ ਦੇ ਨਾਲ ਵੀ ਆਪਾਂ ਫਿਰ ਤੋਂ ਆਪਾਂ ਗੱਲਬਾਤ ਕਰਾਂਗੇ। ਵੀਰ ਜੀ, ਮਾੜੇ ਖੜੇ ਹੋ ਜਾਓ ਇੱਕ ਵਾਰੀ। ਬਲਵਿੰਦਰ ਜੀ, ਸੱਤਰ ਸਾਲ ਦੀ ਤੁਹਾਡੀ ਉਮਰ ਹੈ।
ਹਾਂਜੀ।
ਹੁਣ ਫਿਰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ? ਸੋ ਲੱਗ ਰਿਹਾ ਵੀ ਚਾਲੀ ਸਾਲ ਦੇ, ਪੰਤਾਲੀ ਸਾਲ ਦੇ ਲੱਗ ਰਹੇ ਹੋ?
ਹਾਂਜੀ, ਹੁਣ ਪੂਰੀ ਬਾਡੀ ਫਿੱਟ ਹੈ, ਆਪਣੇ ਆਪ ਨੂੰ ਫੀਲਿੰਗ ਆਉਂਦੀ ਵੀ ਮੈਂ ਚਾਲੀ ਪੰਤਾਲੀ ਸਾਲ ਦਾ
ਜੇ ਇਹ ਲੋਕਾਂ ਨੇ ਇਹ ਸਾਡਾ ਤੁਹਾਡਾ ਜਿਹੜਾ ਹੈਗਾ ਇਹ ਆਪਣਾ ਸਮਾਨ ਨਿਊਟ੍ਰੀਸ਼ਨ ਹੈ ਜਿਹੜਾ ਇਹ ਲੈਣਾ ਹੋਵੇ ਤਾਂ ਫਿਰ ਤੁਹਾਨੂੰ ਕਿੱਥੇ ਮਿਲੇਗਾ? ਤੁਹਾਡਾ ਕੋਈ ਫੋਨ ਨੰਬਰ, ਕੰਟੈਕਟ ਨੰਬਰ?
ਇੱਥੇ ਸੈਂਟਰ, ਹਾਂ, ਫੋਨ ਨੰਬਰ ਲੈ ਲੈਣ ਸਾਡਾ।
ਕੰਟੈਕਟ ਨੰਬਰ ਦੱਸ ਦਿਓ ਮਾੜਾ।
ਕਨੈਕਟ, ਹਾਂ।
ਨੰਬਰ ਦੱਸ ਦਿਓ ਮਾੜਾ।
ਚੁਰਾਨਵੇਂ ਇੱਕ ਸੌ ਛਿਹੱਤਰ ਉਨੱਤੀ ਇੱਕ ਸੌ ਤਿੰਨ।
ਬਿਲਕੁਲ ਜੀ, ਅਗਰ ਤੁਸੀਂ ਇਹ ਆਪਣਾ ਆਪਣੇ ਆਪ ਨੂੰ ਫਿਟ ਰੱਖਣਾ ਹੈ, ਨਿਊਟ੍ਰੀਸ਼ਨ ਲੈਣਾ ਹੈ, ਅਗਰ ਤੁਸੀਂ ਆਪਣਾ weight ਨੂੰ ਵੀ ਆਪ ਲੂਜ਼ ਕਰਨਾ ਹੈ, ਤਾਂ ਇੱਕ ਵਾਰੀ ਮੈਂ ਤੁਹਾਨੂੰ ਫੋਨ ਨੰਬਰ ਇੱਕ ਵਾਰੀ ਇਹਨਾਂ ਤੋਂ ਫਿਰ ਆਪਾਂ ਵੀ ਵੀ ਆਪਾਂ ਬੁਲਾ ਦਿੰਦੇ ਹਾਂ ਤੇ ਅਸੀਂ ਆਪਣੀ ਫੋਨ ਨੰਬਰ ਜਿਹੜਾ ਹੈਗਾ ਇਹਨਾਂ ਦਾ, ਉਹ ਅਸੀਂ ਆਪਣੀ ਸਕਰੀਨ ਦੇ ਉੱਤੇ ਵੀ ਆਪਣਾ ਹਰ ਹਾਲ ਦਾ ਤੁਹਾਨੂੰ ਅਸੀਂ ਦੇਵਾਂਗੇ। ਹਾਂਜੀ ਵੀ ਇੱਕ ਵਾਰੀ ਫੋਨ ਨੰਬਰ ਵੀ ਦੱਸ ਦਿਓ।
ਚੁਰਾਨਵੇਂ ਇੱਕ ਸੌ ਛਿਹੱਤਰ ਉਨੱਤੀ ਇੱਕ ਸੌ ਤਿੰਨ।
ਬਿਲਕੁਲ ਜੀ, ਇਹ ਤੁਸੀਂ ਇੱਕ ਵਾਰੀ ਇਹਨਾਂ ਦਾ ਫੋਨ ਨੰਬਰ ਫਿਰ ਸੁਣ ਲਿਆ ਤੇ ਅਸੀਂ ਆਪਣੀ ਸਕਰੀਨ ਦੇ ਉੱਤੇ ਵੀ ਇਹ ਸਾਰਾ ਫੋਨ ਨੰਬਰ ਹੈ ਜਿਹੜਾ ਉਸ ਨੂੰ ਆਪਣੇ ਅਹ, ਵੀ ਆਪਾਂ ਡਿਸਪਲੇ ਕਰਾਂਗੇ।